ਅਕਾਲੀ ਦਲ ਦੇ ਲੀਡਰ Bikram ਸਿੰਘ majithia case 'ਚ ਵੱਡੀ ਅਪਡੇਟ ਸਾਹਮਣੇ ਆਈ ਹੈ। ਅੱਜ Bikram ਸਿੰਘ majithia ਦੀ ਅਦਾਲਤ 'ਚ ਲਗਾਈ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਸੁਣਵਾਈ ਸੀ ਤੇ ਅੱਜ ਜੋ ਸੀਗੀ Bikram ਸਿੰਘ majithia ਦੇ ਕੇਸ ਦੋਨਾਂ ਧਿਰਾਂ ਦੇ ਵਕੀਲਾਂ ਵੱਲੋਂ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਜੋ ਸੀਗੀ ਤਿੱਖੀ ਬਹਿਸ ਹੋਈ। ਜਾਣਕਾਰੀ ਮੁਤਾਬਕ ਚਾਰ ਘੰਟੇ ਦੀ ਲਗਾਤਾਰ ਜੋ ਸੀਗੀ ਇਹ ਬਹਿਸ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਜੋ Bikram ਸਿੰਘ majithia ਵੱਲੋਂ ਪਾਈ ਗਈ ਸੀ, ਉਸ ਨੂੰ ਲੈ ਕੇ ਬਹਿਸ ਹੋਈ ਤੇ ਹੁਣ ਅਗਲੀ ਸੁਣਵਾਈ ਚਾਰ ਅਗਸਤ ਨੂੰ ਹੋਈ, ਯਾਨੀ ਕਿ ਅੱਜ ਵੀ ਨਤੀਜਾ ਇਸ ਤੇ ਕੋਈ ਸਾਫ਼ ਨਿਕਲ ਕੇ ਨਹੀਂ ਆਇਆ ਤੇ ਹੁਣ ਅਗਲੀ ਸੁਣਵਾਈ ਚਾਰ ਅਗਸਤ ਨੂੰ ਹੋਵੇਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਕੱਲ੍ਹ ਯਾਨੀ ਕਿ ਦੋ ਅਗਸਤ ਨੂੰ Bikram ਸਿੰਘ majithia ਦੀ ਨਿਆਂਇਕ ਹਿਰਾਸਤ ਵੀ ਖਤਮ ਹੋਣ ਵਾਲੀ ਹੈ ਤੇ ਉਹਨਾਂ ਦੀ ਜੋ ਸੁਣਵਾਈ ਹੈ ਉਹ ਕੱਲ੍ਹ ਹੋਵੇਗੀ। ਤੇ ਇਸ ਵਿਚਕਾਰ ਹੀ ਜੋ ਉਹਨਾਂ ਦੀ ਜ਼ਮਾਨਤ ਪਟੀਸ਼ਨ ਅ, ਅਦਾਲਤ 'ਚ ਲਗਾਈ ਗਈ ਸੀ, ਉਸ ਨੂੰ ਲੈ ਕੇ ਅ, ਬੀਤੇ ਦਿਨੀ ਸੁਣਵਾਈ ਹੋਈ ਸੀ। ਉਸ ਤੋਂ ਬਾਅਦ ਅ, ਜੋ ਸੀਗਾ ਜਿਹੜਾ ਸਮਾਂ ਅੱਜ ਦਾ ਦਿੱਤਾ ਗਿਆ ਸੀ ਤੇ ਅੱਜ ਵੀ ਜੋ ਸੀਗੀ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਅਦਾਲਤ 'ਚ ਸੁਣਵਾਈ ਹੋਈ ਤੇ ਹੁਣ ਅਗਲੀ ਤਰੀਕ ਯਾਨੀ ਕਿ ਚਾਰ ਅਗਸਤ ਨੂੰ ਸੁਣਵਾਈ ਹੋਏਗੀ। ਇਸ ਤੇ ਹੀ Bikram ਸਿੰਘ majithia ਦੇ ਵਕੀਲ ਅਰਸ਼ਦੀਪ ਕਲੇਰ ਤੋਂ ਸੁਣੋ ਇਹ ਪੂਰੀ ਗੱਲ।
ਤੋਂ ਚਾਰ ਘੰਟੇ ਦੀ ਜਿਹੜੀ ਉਹ ਸੁਣਵਾਈ ਚੱਲੀ ਹੈ, ਕੀ ਕੁਝ ਰਿਹਾ ਅੰਦਰ?
ਦੇਖੋ ਜੀ, Bikram Majithia ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ 'ਚ ਬਹਿਸ ਹੋਈ ਹੈ ਔਰ ਅੱਜ ਤਕਰੀਬਨ ਜਿਹੜੀ ਸਾਡੀ ਬਹਿਸ ਉਹ ਕੰਪਲੀਟ ਹੋ ਗਈ। ਪਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਬੇਲ ਐਪਲੀਕੇਸ਼ਨ ਚੌਦਾਂ ਤਰੀਕ ਨੂੰ ਅਸੀਂ ਮੋਹਾਲੀ ਦੀ ਕੋਰਟ ਦੇ ਵਿੱਚ ਫਾਈਲ ਕੀਤੀ ਸੀ। ਚੌਦਾਂ ਤੋਂ ਲੈ ਕੇ ਅੱਜ ਤੱਕ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੜੇ ਪੱਕੇ ਪੈਰੀ ਇਹ ਪਰਚਾ ਦਰਜ ਕੀਤਾ, ਸਾਡੇ ਕੋਲ ਸਬੂਤ ਹੀ ਬੜੇ ਨੇ, ਉਹ ਲਗਾਤਾਰ ਕੋਰਟ ਚੋਂ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਚੌਦਾਂ ਤੋਂ ਪਹਿਲਾਂ ਇੱਕੀ ਤਰੀਕ ਲਈ ਇੱਕ ਹਫ਼ਤੇ ਦਾ ਜਵਾਬ ਦੇਣ ਦੇ ਲਈ, ਇੱਕੀ ਨੂੰ ਆ ਕੇ ਕਹਿੰਦੇ ਇੱਕ ਹਫ਼ਤਾ ਹੋਰ ਦੇ ਦਿਓ, ਫਿਰ ਦੋ ਦਿਨ ਮਿਲੇ, ਫਿਰ ਆ ਕੇ ਜਵਾਬ ਦਿੱਤਾ। ਜਦੋਂ ਇਸ ਤੋਂ ਪਿਛਲੀ ਤਰੀਕ ਵੀ ਪਈ ਸੀ ਆਰਗੂਮੈਂਟਸ ਵਾਸਤੇ, ਉਹ ਦਿਨ ਵੀ ਜਿਹੜੇ ਸਪੈਸ਼ਲ ਪੀਪੀ ਸਾਹਿਬ ਹੈ, ਉਹਨਾਂ ਨੇ ਤਿੰਨ ਵਜੇ ਕੋਰਟ ਨੂੰ ਰਿਕੁਐਸਟ ਕਰਤੀ ਕਿ ਜੀ ਅੱਜ ਇਸ ਤੋਂ ਅੱਗੇ ਅਸੀਂ ਆਰਗੂਮੈਂਟਸ ਨਹੀਂ ਕਰ ਸਕਦੇ, ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ। ਅੱਜ ਵੀ ਸਪੈਸ਼ਲ ਪੀਪੀ ਸਾਹਿਬ ਇੱਕ ਉਹ ਹਾਜ਼ਰ ਨਹੀਂ ਸੀ। ਅੱਜ ਵੀ ਉਹ ਤਰੀਕ ਲੈਣਾ ਚਾਹੁੰਦੇ ਸੀ, ਤਰੀਕ ਲਈ ਉਹਨਾਂ ਨੇ। ਕੋਰਟ 'ਚ ਅਸੀਂ ਰਿਕੁਐਸਟ ਕੀਤੀ ਸੀ ਕਿ ਕੱਲ੍ਹ ਤੇ ਰੱਖ ਲਓ, ਕਿਉਂਕਿ ਕੱਲ੍ਹ ਨੂੰ ਆਲਰੇਡੀ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹ ਖਤਮ ਹੋ ਰਿਹਾ, ਸੋ ਕੱਲ੍ਹ ਨੂੰ ਆਰਗੂਮੈਂਟਸ ਵੀ ਹੋ ਜਾਣਗੀਆਂ। ਉਹਦੇ ਲਈ ਵੀ ਸਟੇਟ ਨੇ ਫਿਰ ਕਿਹਾ ਕਿ ਨਹੀਂ ਜੀ, ਅਸੀਂ ਕੱਲ੍ਹ ਨੂੰ ਨਹੀਂ ਆਰਗੂਮੈਂਟਸ ਕਰ ਸਕਦੇ। ਸੋ ਹੁਣ ਮੰਡੇ ਨੂੰ ਦੋ ਵਜੇ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ। ਇਨ ਦਾ ਮੀਨ ਟਾਈਮ, ਕਿਉਂਕਿ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਕਿ Bikram Majithia ਸਾਹਿਬ ਨੂੰ ਹਰ ਤਰੀਕ ਤੇ ਫਿਜ਼ੀਕਲੀ ਕੋਰਟ ਦੇ ਵਿੱਚ ਪ੍ਰੈਜ਼ੈਂਟ ਕੀਤਾ ਜਾਏ, ਪਰ ਉਸ ਐਪਲੀਕੇਸ਼ਨ ਦਾ ਵੀ ਹਲੇ ਤੱਕ ਜਵਾਬ ਸਟੇਟ ਵੱਲੋਂ ਨਹੀਂ ਦਿੱਤਾ ਗਿਆ। ਸੋ ਕੱਲਾ ਕੱਲ ਵਾਸਤੇ, ਮਤਲਬ ਬੜਾ ਸਪੈਸੀਫਿਕ ਆਰਡਰ ਹੈ ਕਿ ਕੱਲਾ ਦੋ ਤਰੀਕ ਵਾਸਤੇ majithia ਸਾਹਿਬ ਨੂੰ ਵੀਡੀਓ ਪੇਸ਼ ਕੀਤਾ ਜਾਊਗਾ ਤੇ ਉਹ ਐਪਲੀਕੇਸ਼ਨ ਡਿਸੀਜਨ ਜੋ ਵੀ ਕੋਰਟ ਦਾ ਹੋਊਗਾ, ਉਸ ਤੋਂ ਬਾਅਦ ਉਹਨੂੰ ਅੱਗੇ ਫੋਲੋ ਕੀਤਾ ਜਾਊ। ਸੋ ਕੱਲ ਵਾਸਤੇ ਜਿਹੜੀ ਹੀਅਰਿੰਗ ਹੈ ਜੁਡੀਸ਼ੀਅਲ ਰਿਮਾਂਡ ਦੀ, ਉਹ majithia ਸਾਹਿਬ ਨੂੰ ਫਿਜ਼ੀਕਲੀ ਨਹੀਂ, ਵੀਡੀਓ ਕਾਨਫਰੈਂਸਿੰਗ ਤੇ ਪੇਸ਼ ਕੀਤਾ ਜਾਏਗਾ।
ਕਿੰਨੇ ਕੁ ਵਜੇ ਦਾ ਟਾਈਮ ਰਹੇਗਾ?
ਦੇਖੋ, ਕੱਲ ਉਹ ਕੋਰਟ ਨੇ ਦੇਖਣਾ ਜੀ ਤੇ ਜੇਲ੍ਹ ਅਥਾਰਟੀਜ਼ ਨੇ ਕਿ ਕਿੰਨੇ ਵਜੇ ਵੀਸੀ ਹੁੰਦੀ ਹੈ। ਜਨਰਲੀ ਗਿਆਰਾਂ ਬਾਰਾਂ ਵਜੇ ਦਾ ਟਾਈਮ ਰਹਿੰਦਾ, ਪਰ ਉਹ ਵੀਡੀਓ ਕਾਨਫਰੈਂਸਿੰਗ ਤੇ ਹੋਏਗੀ ਕੱਲ।
ਸਰ, ਕੱਲ ਬੈਰਕ ਚੇਂਜ ਦੇ ਮਾਮਲੇ ਦੇ ਉੱਤੇ ਵੀ ਸੁਣਵਾਈ ਹੋਏਗੀ?
ਦੇਖੋ, ਕੱਲ ਨੂੰ ਉਹ ਵੀ ਮੈਟਰ ਲਿਸਟਡ ਹੈ ਜੀ, ਉਹਦੇ ਚ ਇਹਨਾਂ ਦਾ ਰਿਪਲਾਈ ਆਲਰੇਡੀ ਆ ਚੁੱਕਿਆ। ਸੋ ਉਹ ਵੀ ਅਗਰ ਕੱਲ ਨੂੰ ਕੋਰਟ ਟੇਕ ਅਪ ਕਰਦੀ ਹੈ ਤਾਂ ਕੱਲ ਨੂੰ, ਕਿਉਂਕਿ ਵੀਡੀਓ ਕਾਨਫਰੈਂਸਿੰਗ ਤੇ ਜੁਡੀਸ਼ੀਅਲ ਰਿਮਾਂਡ ਦੀ ਹੈ ਤੇ ਨਾਲ ਹੀ ਇਹ ਜਿਹੜੀਆਂ ਐਪਲੀਕੇਸ਼ਨਸ ਨੇ, ਇਹ ਸਾਰੀਆਂ ਕੱਲ ਦੀ ਤਰੀਕ ਹੈ, ਸੋ ਕੱਲ ਨੂੰ ਹੀ ਇਹਨਾਂ ਦੇ ਆਰਗੂਮੈਂਟਸ ਹੋਣਗੇ। Thank you ਜੀ।
ਤਾਂ ਸੁਣਿਆ ਤੁਸੀਂ ਸਾਫ਼ ਤੌਰ ਤੇ ਬਿਕਰਮ ਸਿੰਘ majithia ਦੇ ਵਕੀਲ ਦਾ ਕਹਿਣਾ ਕਿ ਸਰਕਾਰ ਨੇ ਜੋ ਸੀਗਾ ਚੌਦਾਂ ਤਰੀਕ ਤੋਂ ਪਹਿਲੇ ਇੱਕੀ ਤਰੀਕ ਪਾਈ, ਫਿਰ ਉਸ ਤੋਂ ਬਾਅਦ ਅੱਜ ਵੀ ਤਾਂ ਹੋਰ ਮੰਗਿਆ ਤੇ ਉਸ ਤੋਂ ਬਾਅਦ ਦੋ ਦਿਨ ਹੋਰ, ਤੇ ਅੱਜ ਵੀ ਜੋ ਸੀਗੀ ਸਾਫ਼ ਤੌਰ ਤੇ ਇੱਥੇ ਕੋਈ ਨਤੀਜਾ ਨਹੀਂ ਹੈ ਤੇ ਹੁਣ ਇੱਕ ਤਿੰਨ ਦਿਨ ਜੋ ਹੈ ਇਸ ਸੁਣਵਾਈ ਨੂੰ ਲੈ ਕੇ ਹੋਰ ਪਾ ਦਿੱਤੇ ਗਏ ਨੇ ਤੇ ਹੁਣ ਚਾਰ ਤਰੀਕ ਨੂੰ ਜੋ ਜ਼ਮਾਨਤ ਪਟੀਸ਼ਨ ਨੂੰ ਲੈ ਕੇ bikram singh majithia ਦੇ ਕੇਸ 'ਚ ਸੁਣਵਾਈ ਹੋਵੇਗੀ। ਦੱਸ ਦਈਏ ਕਿ ਪੱਚੀ ਜੂਨ ਨੂੰ bikram singh majithia ਨੂੰ ਅੰਮ੍ਰਿਤਸਰ ਦੇ ਉਹਨਾਂ ਦੇ ਘਰ ਤੇ ਵਿਜੀਲੈਂਸ ਟੀਮ ਨੇ ਰੇਡ ਪਾ ਕੇ ਗ੍ਰਿਫਤਾਰ ਕੀਤਾ ਸੀ। ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਵੱਡੇ ਇਲਜ਼ਾਮ bikram singh majithia ਤੇ ਲੱਗੇ ਨੇ ਤੇ ਹੁਣ bikram singh majithia ਜੋ ਨੇ ਨਾਭਾ ਜੇਲ੍ਹ 'ਚ ਬੰਦ ਨੇ। ਲਗਾਤਾਰ ਉਹਨਾਂ ਦੇ ਕੇਸ ਨੂੰ ਲੈ ਕੇ ਜੋ ਵਿਜੀਲੈਂਸ ਜੋ ਹੈ ਕਾਰਵਾਈ ਕਰ ਰਹੀ ਹੈ ਤੇ ਇਸ ਵਿਚਕਾਰ ਹੀ ਹੁਣ ਅੱਜ ਉਹਨਾਂ ਦੀ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਮੋਹਾਲੀ ਅਦਾਲਤ 'ਚ ਜੋ ਸੀਗੀ ਸੁਣਵਾਈ ਹੋਈ, ਲੇਕਿਨ ਉਸ ਤੇ ਵੀ ਹੁਣ ਕੋਈ ਨਤੀਜਾ ਨਹੀਂ ਆਇਆ ਤੇ ਅਗਲੀ ਸੁਣਵਾਈ ਹੁਣ ਚਾਰ ਅਗਸਤ ਨੂੰ ਹੋਵੇਗੀ। ਤੇ ਇਸ ਦੇ ਨਾਲ ਹੀ ਹੁਣ ਕੱਲ੍ਹ ਦੋ ਅਗਸਤ ਨੂੰ ਉਹਨਾਂ ਦੀ ਨਿਆਇਕ ਹਿਰਾਸਤ ਵੀ ਖਤਮ ਹੋ ਰਹੀ ਹੈ ਤੇ ਕੱਲ੍ਹ ਜੋ ਸੀਗਾ ਤੇ ਹੁਣ ਕੱਲ੍ਹ bikram singh majithia ਦੀ ਜੋ ਹੈ ਨਿਆਇਕ ਹਿਰਾਸਤ ਖਤਮ ਹੋ ਰਹੀ ਹੈ ਤੇ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜੋ ਹੈ ਪੇਸ਼ ਕੀਤਾ ਜਾਵੇਗਾ ਤੇ ਕੱਲ੍ਹ ਉਹਨਾਂ ਦੀ ਸੁਣਵਾਈ ਹੋਵੇਗੀ ਵੀਡੀਓ ਕਾਨਫਰੰਸ ਦੇ ਰਾਹੀਂ। ਇਹ ਵੱਡੀ ਜਾਣਕਾਰੀ ਅਰਸ਼ਦੀਪ ਕਲੇਰ bikram singh majithia ਦੇ ਵਕੀਲ ਵੱਲੋਂ ਦਿੱਤੀ ਗਈ ਹੈ। ਬਾਕੀ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.